ਕੀ ਪ- ਪੰਜਾਬੀ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕਰ ਚਲੀ ਜਾਵੇ ਜਿਹੜਾ ਇਹਨਾਂ ਭਰਾਵਾਂ ਦੀ ਮਦਦ ਕਰ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਅ, ਅਸੀਂ ਗਰਾਊਂਡ ਲੈਵਲ ਤੱਕਰ ਜਾ ਕੇ ਇਹਨਾਂ ਭਰਾਵਾਂ ਨਾਲ ਦੁੱਖ ਸੁੱਖ ਵੰਡਾਇਆ, ਜਿੰਨੀ ਸਾਡੇ ਤੋਂ ਮਦਦ ਹੋਈ ਅਸੀਂ ਮਦਦ ਕੀਤੀ, ਪਰ ਤੁਸੀਂ ਵੀ ਮਦਦ ਲੈ ਕੇ ਜ਼ਰੂਰ ਆਇਓ ਕਿਉਂਕਿ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਇਆ। ਪਸ਼ੂ ਡੰਗਰ ਇਹਨਾਂ ਦਾ ਪਾਣੀ ਵਿੱਚ ਰੁੜ ਗਿਆ ਤੇ ਅ, ਫਸਲਾਂ ਬਿਲਕੁਲ ਤਬਾਹ ਹੋ ਗਈਆਂ, ਘਰ ਢਹਿ ਚੁੱਕੇ ਨੇ। ਤੁਸੀਂ ਆਪ ਦੇਖੋ ਗਰਾਊਂਡ ਲੈਵਲ ਤੇ ਕਿੰਨਾ ਨੁਕਸਾਨ ਹੋਇਆ। ਵੀਡੀਓ ਨੂੰ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਪਹੁੰਚਾ ਦਿਓ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ ਭਰਾਵੋ ਇਹਨਾਂ ਲੋਕਾਂ ਦੀ। ਆ ਜਦੋਂ ਕਿਸੇ ਦੀ ਪੁੱਤਾਂ ਵਾਂਗੂ ਪਾਲੀ ਫਸਲ ਤਬਾਹ ਹੋ ਜਾਂਦੀ ਹੈ ਬਾਈ, ਫਿਰ ਇਨਸਾਨ ਸਿਵਾਏ ਤੁਹਾਡੀ ਹੈਲਪ ਤੋਂ ਬਿਨਾਂ ਕੁਝ ਨਹੀਂ ਸੋਚ ਸਕਦਾ। ਇਹਨਾਂ ਨੂੰ ਉਮੀਦਾਂ ਵੀ ਸਾਡੇ ਪੰਜਾਬੀ ਭਰਾ ਸਾਡੀ ਮਦਦ ਜ਼ਰੂਰ ਕਰਨਗੇ, ਉਮੀਦਾਂ ਲਾਈ ਬੈਠੇ ਆ, ਨਹੀਂ ਤਾਂ ਇਹਨਾਂ ਦਾ ਢਹਿ ਢੇਰੀ ਹੋ ਗਿਆ ਸਾਰਾ ਕੁਝ, ਘਰ ਬਾਰ, ਮਕਾਨ, ਪਸ਼ੂ ਡੰਗਰ ਸਭ ਕੁਝ ਇਹਨਾਂ ਦਾ ਨੁਕਸਾਨਿਆ ਗਿਆ। ਅਸੀਂ ਤਾਂ ਤੁਹਾਨੂੰ ਅਪੀਲ ਹੀ ਕਰਦੇ ਹਾਂ, ਜੇ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਪਹੁੰਚਾ ਦਿਓ ਜਿਹੜਾ ਇਹਨਾਂ ਦੀ ਮਦਦ ਕਰ ਸਕੇ। ਤੇ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਇਹਨਾਂ ਦੀਆਂ ਗਰਾਊਂਡ ਲੈਵਲ ਦੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਸੀਂ ਕੋਸ਼ਿਸ਼ ਕੀਤੀ ਹੈ, ਇਹਨਾਂ ਭਰਾਵਾਂ ਨਾਲ ਮਿਲ ਕੇ ਗੱਲਬਾਤ ਕੀਤੀ ਇਹਨਾਂ ਭਰਾਵਾਂ ਨਾਲ ਤੇ ਸੋਚਿਆ ਵੀ ਤੁਹਾਡੇ ਤੱਕ ਇਹ ਸਾਰੀਆਂ ਵੀਡੀਓ ਪਹੁੰਚਾਈਆਂ ਜਾਣ। ਤੁਸੀਂ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ।